ਅੱਜ ਦੇ ਇਸ ਪੰਜਾਬ ਸਰਕਾਰ ਦੇ ਜੋ ਪਹਿਲਾ ਘੋੜਸਵਾਰੀ ਦਾ ਮੁਕਾਬਲਾ ਹੋ ਰਿਹਾ ਹੈ, ਜੋ ਕਿ ਪੰਜਾਬ Tourism and Culture Department ਵੱਲੋਂ ਕਰਵਾਇਆ ਜਾ ਰਿਹਾ ਔਰ ਜ਼ਿਲ੍ਹਾ ਪ੍ਰਸ਼ਾਸਨ ਸਾਡਾ ਜਿਹੜਾ ਇਹਦੇ ਵਿੱਚ ਸਾਰਾ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰ ਰਿਹਾ, ਉਹਦੇ ਵਿੱਚ ਮੈਨੂੰ ਅੱਜ ਪਹੁੰਚ ਕੇ ਬੜਾ ਚੰਗਾ ਲੱਗਿਆ। ਮੈਂ ਉਰੋਂ ਤਾਰੀਫ ਕਰਨੀ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਜਦੋਂ 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਬੜੇ ਚਾਅ ਦੇ ਨਾਲ, ਸਤਿਕਾਰ ਦੇ ਨਾਲ, ਬੜੀ ਆਸ ਦੇ ਨਾਲ, ਉਮੀਦ ਦੇ ਨਾਲ ਇਹ ਸਰਕਾਰ ਚੁਣੀ ਸੀ, ਤਾਂ ਅਸੀਂ ਇੱਕੋ ਵਾਅਦਾ ਕੀਤਾ ਸੀ।
ਇਹ ਦੇਖਣ 'ਚ ਬਹੁਤ ਆਸਾਨ ਲੱਗ ਰਿਹਾ, ਪਰ ਇੰਨਾ
ਉਹ ਵਾਅਦਾ ਕੀ ਸੀ? ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਅਸੀਂ ਪੰਜਾਬ ਦੇ ਅੰਦਰ ਛਿੰਝਾਂ, ਅਸੀਂ ਪੰਜਾਬ ਦੇ ਅੰਦਰ ਮੇਲੇ, ਅਸੀਂ ਪੰਜਾਬ ਦੀ ਵਿਰਾਸਤ ਤੇ ਪੰਜਾਬ ਦਾ ਵਿਰਸਾ ਦੁਬਾਰਾ ਸੁਰਜੀਤ ਕਰਾਂਗੇ। ਦੁਬਾਰਾ ਤੀ ਅਸੀਂ ਉਰੇ ਇੱਕ ਐਸਾ ਮਾਹੌਲ ਬਣਾਵਾਂਗੇ, ਐਸਾ ਸੁਖਾਵਾਂ ਮਾਹੌਲ ਬਣਾਵਾਂਗੇ ਕਿ ਜਿਹੜਾ ਕਿ ਜੋ ਸਾਡਾ ਪੰਜਾਬ ਅੱਜ ਤੋਂ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀ, ਉਹ ਦੁਬਾਰਾ ਤੀ ਅਸੀਂ ਉਹਨੂੰ ਰਿਵਾਈਵ ਕਰ ਸਕੀਏ। ਉਹਦਾ ਟ੍ਰੈਡੀਸ਼ਨ, ਉਹਦਾ ਕਲਚਰ, ਉਹਦੀ ਮਾਂ ਬੋਲੀ ਦੀ ਅਸੀਂ ਰੱਖਿਆ ਕਰ ਸਕੀਏ ਪੰਜਾਬੀ ਦੀ।
So the model right
ਉਸੇ ਨੂੰ ਚੱਲਦੇ ਹੋਏ ਬਹੁਤ ਸਾਰੇ ਮਾਸਟਰ ਵਰਕ ਜਿਹੜੇ ਕੀਤੇ ਗਏ ਇਸ ਸਰਕਾਰ ਦੁਆਰਾ, ਚਾਹੇ ਉਹ ਹੈਲਥ ਤੇ ਹੋਵੇ, ਚਾਹੇ ਐਜੂਕੇਸ਼ਨ ਤੇ ਹੋਵੇ। ਇਸ ਤੋਂ ਇਲਾਵਾ ਸਭ ਤੋਂ ਵਧੀਆ ਤੇ ਸੋਹਣਾ ਫੋਕਸ, ਕਿਉਂਕਿ ਅੱਜ ਦੇ ਇਸ ਮੈਂ ਟੂਰਨਾਮੈਂਟ ਨਾਲ ਸੰਬੰਧ ਰੱਖ ਰਿਹਾ, ਇਸ ਕਰਕੇ ਮੈਂ ਇਹਦੇ ਤੇ ਹੀ ਫੋਕਸ ਰਹੂੰਗਾ। ਸੋ ਉਹਦੇ 'ਚ ਇੱਕ ਹੋਰ ਬਹੁਤ ਵੱਡੀ ਗੱਲ ਸੀ ਸਪੋਰਟਸ। ਮੁੱਖ ਮੰਤਰੀ ਸਾਹਿਬ ਨੇ ਇੱਕ ਸਪੋਰਟਸ ਦੇ ਲਈ ਬਹੁਤ ਸੋਹਣਾ ਜੋ ਇੱਕ ਮਾਸਟਰ ਪਲਾਨ ਤਿਆਰ ਕੀਤਾ, ਜਿਹਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਇੱਕ ਐਸਾ ਇਵੈਂਟ ਸਿਰਜਿਆ ਗਿਆ, ਖੇਡਾਂ ਵਤਨ ਪੰਜਾਬ ਦੀਆਂ। ਆਪਣੇ ਆਪ 'ਚ ਕਿੰਨਾ ਸੋਹਣਾ ਖੂਬਸੂਰਤ ਨਾਮ ਹੈ, ਖੇਡਾਂ ਵਤਨ ਪੰਜਾਬ ਦੀਆਂ, ਮਤਲਬ ਸਾਡੇ ਪੰਜਾਬ ਦੀਆਂ ਖੇਡਾਂ। ਉਹ ਫਿਰ ਚਾਹੇ ਬਲਾਕ ਪੱਧਰ ਤੇ ਹੋਣ, ਚਾਹੇ ਫਿਰ ਜ਼ਿਲ੍ਹਾ ਪੱਧਰ ਤੇ ਹੋਣ, ਚਾਹੇ ਫਿਰ ਸਟੇਟ ਪੱਧਰ ਤੇ ਹੋਣ, ਫਿਰ ਚਾਹੇ ਨੈਸ਼ਨਲ 'ਚ ਹੋਣ, ਫਿਰ ਚਾਹੇ ਇੰਟਰਨੈਸ਼ਨਲ 'ਚ ਹੋਣ, ਜਿਹੜੇ ਜਿਹੜੇ ਬੱਚੇ ਸਾਡੇ ਬਲਾਕ ਪੱਧਰ ਤੋਂ ਲੈ ਕੇ ਇੰਟਰਨੈਸ਼ਨਲ ਪੱਧਰ ਤੱਕ ਖੇਲ ਕੇ ਆਉਂਦੇ ਨੇ, ਮਾਨ ਸਰਕਾਰ ਨੇ, ਪੰਜਾਬ ਗੌਰਮਿੰਟ ਨੇ ਉਹਨਾਂ ਬੱਚਿਆਂ ਨੂੰ ਨਗਦ ਇਨਾਮ ਦੇਣੇ ਸ਼ੁਰੂ ਕੀਤੇ, ਉਹਨਾਂ ਦੀ ਡਾਈਟ ਦਾ ਖਾਸ ਧਿਆਨ ਰੱਖਣਾ ਸ਼ੁਰੂ ਕੀਤਾ, ਉਹਨਾਂ ਨੂੰ ਪ੍ਰੋਪਰ ਕੋਚ ਪ੍ਰੋਵਾਈਡ ਕਰਾਉਣ ਦੀ ਜਿਹੜਾ ਤਹੱਈਆ ਕੀਤਾ ਵੀ ਇਹਨਾਂ ਨੂੰ, ਬੱਚਿਆਂ ਨੂੰ, ਬੱਚੀਆਂ ਨੂੰ ਪ੍ਰੋਪਰ ਕੋਚਿੰਗ ਮਿਲ ਜਾਵੇ, ਕੋਚ ਮਿਲ ਜਾਣ। ਉਸੇ ਦੇ ਚੱਲਦੇ ਪੰਜਾਬ ਦੇ ਵਿੱਚ ਸਪੋਰਟਸ ਨੂੰ ਐਡਾ ਵੱਡਾ ਬੜ੍ਹਾਵਾ ਮਿਲਿਆ ਕਿ ਜਿੱਥੇ ਸਪੋਰਟਸ ਨੂੰ ਬੜ੍ਹਾਵਾ ਮਿਲਿਆ, ਸਪੋਰਟਸ ਨਾਲ ਹੀ ਕੁਝ ਚੀਜ਼ਾਂ ਜਾਣੀ ਕਿ ਇੰਟਰਲਿੰਕਡ ਸੀਗੀਆਂ, ਜਿਵੇਂ ਕਿ ਘੋੜਸਵਾਰੀ। ਤੇ ਉਹ ਇੱਕ ਸੋਚ ਸੀ ਵੀ ਜਿਹੜਾ ਘੋੜਸਵਾਰੀ ਹੈ, ਉਹ ਸਾਡਾ ਵਿਰਸਾ, ਸਾਡੀ ਵਿਰਾਸਤ ਹੈ। ਪੁਰਾਣੇ ਟਾਈਮਾਂ ਤੋਂ ਜੇ ਤੁਸੀਂ ਨਿਗਾਹ ਮਾਰੋ ਆ ਤਾਂ ਠੀਕ ਹੈ, ਹੁਣ ਕਾਰਾਂ ਗੱਡੀਆਂ ਆ ਗਈਆਂ, ਸਾਡੇ ਆਉਣ ਜਾਣ ਦੇ ਸਾਧਨ ਬਦਲ ਗਏ।
ਸ਼੍ਰੀ ਸਿਧਾਰਥ ਸਿੰਘ ਰੋਹਿਤ।
ਉਹ ਠੀਕ ਹੈ, ਨੀਡ ਆਫ the hour ਹੈ, ਸਮੇਂ ਦੇ ਹਾਣੀ ਬਣਨਾ ਪਊਗਾ। ਪਰ ਜੇ ਤੁਸੀਂ ਪਿੱਛੇ ਜਾਓ ਤਾਂ ਜਿਹੜਾ ਘੋੜੇ ਹੁੰਦੇ ਸੀ, ਘੋੜੇ ਹਰ ਘਰ ਦੀ ਸ਼ਾਨ ਹੋਇਆ ਕਰਦੇ ਸੀ।
ਅਤੇ ਕਰਨਲ PVS Sidhu ji.
ਘੋੜੇ ਜਿਹੜੇ ਸੀ, ਉਹ ਸਾਡੀ ਵਿਰਾਸਤ ਦਾ, ਸਾਡੀ ਗਲੋਰੀ ਦਾ ਇੱਕ ਬਹੁਤ ਵੱਡਾ ਪ੍ਰਤੀਕ ਹੋਇਆ ਕਰਦੇ ਸੀ।
ਮਿਲਕ ਟੀਥ ਫਿਲੀ ਕੰਪੀਟੀਸ਼ਨ ਦੇ ਵਿਨਰਸ ਤੇ ਟੂ
ਸੋ ਜਿਨ੍ਹਾਂ ਨੂੰ ਅੱਜ ਵੀ ਸ਼ੌਕ ਹੈ ਘੋੜੇ ਰੱਖਣ ਦਾ, ਜਿਨ੍ਹਾਂ ਨੂੰ ਅੱਜ ਵੀ ਸ਼ੌਕ ਹੈ ਇਹਨਾਂ ਦੇ ਕੰਪੀਟੀਸ਼ਨਾਂ ਦੇ ਵਿੱਚ ਜਾਣ ਦਾ, ਤੁਸੀਂ ਦੇਖਿਆ ਹੋਣਾ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੋਇਆ, ਇਹਦੇ ਵਿੱਚ ਤਕਰੀਬਨ ਤਕਰੀਬਨ ਪੰਜਾਬ, ਹਰਿਆਣਾ, ਰਾਜਸਥਾਨ, ਪੰਜਾਬ ਦੀ ਪੁਲਿਸ, ITBP, paramilitary, Haryana police ਅਤੇ ਪ੍ਰਾਈਵੇਟ ਸਟੈਂਡ ਫਾਰਮਾਂ ਦੇ ਕਰੀਬ 250 ਮਾਰਵਾੜੀ ਅਤੇ ਨੁਕਰਾ ਨਸਲ ਦੇ ਘੋੜਿਆਂ ਨੂੰ ਇਹ ਅੱਜ ਉਹਨਾਂ ਨੇ ਉਰੇ ਪਾਰਟਿਸਿਪੇਟ ਕੀਤਾ।
ਸਰਦਾਰ ਤਰਨਪ੍ਰੀਤ ਸਿੰਘ ਜੀ ਸੋਂਦ, ਮਾਨਯੋਗ Tourism and Cultural Affairs Minister Punjab. ਧੰਨਵਾਦ ਸਰ। ਇਸ ਤੋਂ ਬਾਅਦ ਸਾਡੇ ਸਨਮਾਨਿਤ ਕਰਨ ਦੀ ਖੁਸ਼ੀ ਲੈ ਰਹੇ ਹਾਂ। ਮੈਂ ਮਾਨਯੋਗ ਸਿੱਗਰ ਮੀਤ ਕੌਰ ਦਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਾਨਯੋਗ ਮੰਤਰੀ ਸਾਹਿਬ ਤਰੁਣਪ੍ਰੀਤ ਸਿੰਘ ਸੋਂਦ ਜੀ ਕਰ ਰਹੇ ਹਨ।
ਕਿੱਡੀ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਇਸ ਤੋਂ ਇਲਾਵਾ ਜਿਹੜੇ ਅੱਜ ਦੇ ਮੁਕਾਬਲੇ ਤੇ ਪ੍ਰੋਗਰਾਮ ਹੋਏ ਨੇ, ਇਹਦੇ ਵਿੱਚ lance, tent pegging, 6 bar jumping, sword individual tent pegging, horse dance ਮੁਕਾਬਲਾ, ਫੈਸ਼ਨ ਸ਼ੋਅ।
ਇਸ ਤੋਂ ਬਾਅਦ ਇੱਕ ਸਨਮਾਨ ਸਾਡੇ ਮਾਨਯੋਗ ਡਿਪਟੀ commissioner ਉਤਸਵ ਦੀ ਕਾਮਯਾਬੀ ਲਈ ਬਹੁਤ ਹੀ ਉਮਦਾ ਯਤਨ ਕੀਤੇ ਹਨ।